ਵਿਛੋੜਿਆਂ ਨੇ ਵਲੂੰਧਰੇ ਲੋਕਾਂ ਦੇ ਕਾਲਜੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit Web T V ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਬੀਤੇ ਦਿਨੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ। ਅੱਤਵਾਦੀ ਹਮਲੇ ਦੇ ਵਿੱਚ ਅਠਾਈ ਲੋਕ ਜੋ ਕਿ ਬੇਕਸੂਰ ਹੁੰਦੇ ਨੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ, ਸ਼ਰੇਆਮ ਹੀ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਛਿੜ ਜਾਂਦੀ ਹੈ ਤੇ ਭਾਰਤ ਵੱਲੋਂ ਕਾਰਵਾਈ ਕਰਦੇ ਹੋਏ ਪਾਕਿਸਤਾਨੀਆਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਕੋਲ ਅੜਤਾਲੀ ਘੰਟੇ ਦਾ ਸਮਾਂ ਹੈ ਤੇ ਅੜਤਾਲੀ ਘੰਟੇ ਤੱਕ ਆਪਣੇ ਵਤਨ ਵਾਪਸ ਪਰਤ ਜਾਓ। ਤਾਂ ਉਸ ਤੋਂ ਬਾਅਦ ਜਿਹੜੀ ਕਿ ਅਟਾਰੀ ਵਾਘਾ ਬਾਰਡਰ ਤੋਂ ਜਿਹੜੀ ਇਹ ਅਦਲਾ ਬਦਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਪਾਕਿਸਤਾਨ ਵਾਲੇ ਭਾਰਤ ਦੇ ਵਿੱਚ ਆਏ ਹੁੰਦੇ ਨੇ, ਉਹ ਪਾਕਿਸਤਾਨ ਵੱਲ ਨੂੰ ਵਾਪਸੀ ਕਰ ਰਹੇ ਹੁੰਦੇ ਨੇ, ਜਿਹੜੇ ਉਧਰਲੇ ਵਤਨ ਗਏ ਹੁੰਦੇ ਨੇ, ਉਹ ਆਪਣੇ ਭਾਰਤ ਵਾਪਸ ਆ ਰਹੇ ਹੁੰਦੇ ਨੇ। ਤੇ ਇਸੇ ਦੇ ਵਿਚਾਲੇ ਇੱਕ ਤਸਵੀਰ ਸਾਹਮਣੇ ਆਈ ਹੈ। ਇਸ ਤਸਵੀਰ ਨੇ ਸਾਰਿਆਂ ਦੇ ਕਾਲਜੇ ਵਲੂੰਧਰ ਕੇ ਰੱਖ ਦਿੱਤੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਲੋਕ ਆਪਣੇ ਵਤਨ ਵਾਪਸੀ ਕਰ ਰਹੇ ਨੇ ਜਾਂ ਜਿਹੜੇ ਲੋਕ ਵਤਨ ਛੱਡ ਕੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਕਈ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ ਮਾਂ ਮਾਂ ਪੁੱਤ ਵਿਛੜ ਗਏ ਨੇ, ਜਿਨ੍ਹਾਂ ਦੇ ਘਰ ਦੇ ਆਪਸ ਦੇ ਵਿੱਚ ਵਿਛੜ ਗਏ ਨੇ, ਕਿਉਂਕਿ ਕਈਆਂ ਦੇ ਕੋਲ ਜਿਹੜੇ ਪਾਸਪੋਰਟ ਨੇ ਉਹ ਕਈਆਂ ਦੇ ਕੋਲ ਭਾਰਤੀ ਨੇ ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਕਈਆਂ ਦੇ ਕੋਲ ਪਾਕਿਸਤਾਨੀ ਨੇ, ਜਿਸ ਕਰਕੇ ਜਿਹੜਾ ਇਹ ਵਿਛੋੜਾ ਹੈ ਇਹ ਲੋਕਾਂ ਦੇ ਦਿਲਾਂ 'ਚ ਤਰਾਹ ਪੈਦਾ ਕਰ ਰਿਹਾ ਹੈ। ਤਾਂ ਉਹ ਸਾਡੇ ਨਾਲ ਇਸ ਸਮੇਂ ਸੀਨੀਅਰ ਪੱਤਰਕਾਰ ਮੌਜੂਦ ਨੇ ਜੋ ਕਿ ਅਟਾਰੀ ਬਾਰਡਰ ਤੋਂ ਇਸ ਸਮੇਂ ਕਵਰੇਜ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਤੁਹਾਡੇ ਨਾਲ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ।
ਹੈਲੋ।
ਸਤਿ ਸ਼੍ਰੀ ਅਕਾਲ ਰਾਜਿੰਦਰ ਰੂਬੀ ਜੀ।
ਜੀ ਜੀ ਭੈਣ ਜੀ।
ਸਰ, ਗੱਲਬਾਤ ਕਰਾਂਗੇ ਜਿਹੜੇ ਕਿ ਕੱਲ ਵਤਨ ਵਾਪਸੀ ਹੋਈ ਹੈ, ਜਿਸ ਦੇ ਵਿੱਚ ਜਿਹੜੇ ਪਾਕਿਸਤਾਨੀ ਸੀ ਉਹ ਆਪਣੇ ਵਤਨ ਵਾਪਸੀ ਕੀਤੀ ਹੈ ਤੇ ਜਿਹੜੇ ਭਾਰਤ ਦੇ ਸੀ ਉਹ ਆਪਣੇ ਭਾਰਤ ਪਰਤੇ ਨੇ, ਇਸ ਬਾਰੇ ਕੋਈ ਜਾਣਕਾਰੀ ਸਾਂਝੀ ਕੀਤੀ ਜਾਵੇ।
ਜੀ, ਮੈਂ ਦੱਸਣਾ ਚਾਹੁੰਦਾ ਵਾਂ ਜੀ ਭੈਣ ਜੀ, ਜਿਹੜੇ ਵੀ ਕੱਲ ਦੋ ਸੌ ਸਤਾਸੀ ਦੇ ਕਰੀਬ ਜਿਹੜੇ ਇੰਡੀਅਨ ਹੈ ਜਿਹੜੇ ਆ ਪਾਕਿਸਤਾਨ ਗਏ ਆ, ਇੱਕ ਸੌ ਇਕਾਨਵੇਂ ਦੇ ਕਰੀਬ ਉਧਰੋਂ ਪਾਕਿਸਤਾਨ ਤੋਂ ਇੰਡੀਆ ਆਏ ਆ।
ਜੀ।
ਉਹਨਾਂ ਦੇ ਉਹਨਾਂ ਦੇ ਵਿੱਚ ਜ਼ਿਆਦਾਤਰ ਇਹ ਉਹ ਆਪਣਾ ਲੋਕ ਸਨ ਜਾਂ ਇਹ ਉਹ ਲੋਕ ਸਨ ਦੋਵੇਂ ਦੇਸ਼ਾਂ ਦੇ ਜਿਨ੍ਹਾਂ ਦੇ ਆਪਣੇ ਜਿਹੜੇ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਜਾਂ ਸੰਤਾਲੀ ਦੀ ਵੰਡ ਤੋਂ ਬਾਅਦ ਦੇ ਜਿਨ੍ਹਾਂ ਦੇ ਵਿਆਹ ਹੋਏ ਆ ਜਾਂ ਜਿਨ੍ਹਾਂ ਦੇ ਬੱਚੇ ਉੱਧਰ ਆ ਜਾਂ ਇੱਧਰ ਬੱਚੇ ਆ, ਉਹ ਲੋਕ ਜਿਹੜੇ ਜ਼ਿਆਦਾਤਰ ਆ ਰਹੇ ਆ।
ਜੀ ਜੀ।
ਇਹਦੇ ਵਿੱਚ ਇਹਦੇ ਵਿੱਚ ਅਸੀਂ ਇੱਕ ਗੱਲ ਹੋਰ ਵੀ ਜਿਹੜੀ ਆ ਜ਼ਰੂਰੀ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਅੜਤਾਲੀ ਘੰਟੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, ਅੜਤਾਲੀ ਘੰਟੇ ਦਾ ਸਮਾਂ ਜਿਹੜਾ ਦਿੱਤਾ ਗਿਆ ਸੀ, ਉਹ ਅੜਤਾਲੀ ਘੰਟੇ ਦਾ ਸਮਾਂ ਸਿਰਫ ਦਿੱਤਾ ਗਿਆ ਸੀ ਜਿਹੜੇ ਸਾਰਕ ਵੀਜ਼ੇ ਵਾਲੇ ਆ।
ਜੀ, ਜੀ।
ਸਾਰਕ ਵੀਜ਼ੇ ਵਾਲਿਆਂ ਨੂੰ ਜਿਹੜਾ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਸੀ। ਉਸ ਤੋਂ ਇਲਾਵਾ ਜਿਹੜੇ ਨਾਰਮਲ ਵੀਜ਼ੇ ਵਾਲੇ ਆ ਜਿਹੜੇ, ਉਹ ਦੋਵੇਂ ਦੇਸ਼ਾਂ ਦੇ ਦਰਮਿਆਨ ਜਿਹੜਾ ਇੱਕ ਮਈ ਤੱਕ ਜਿਹੜਾ ਵਾ ਉਹਨਾਂ ਦਾ ਆਉਣਾ ਜਾਣਾ ਜਾਰੀ ਰਹੇਗਾ।
ਜੀ।
ਤੇ ਉਸੇ ਮੁਤਾਬਕ ਜਿਹੜਾ ਅੱਜ ਵੀ ਜਿਹੜੇ ਇੰਡੀਆ ਤੋਂ ਪਾਕਿਸਤਾਨ ਗਏ ਆ ਤੇ ਪਾਕਿਸਤਾਨ ਤੋਂ ਇੰਡੀਆ ਜਿਹੜੇ ਆ ਜਾ ਰਹੇ ਆ, ਜਿਹੜੇ ਆਪੋ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਆ ਆਪਣੇ ਸਾਕ ਸੰਬੰਧੀਆਂ ਰਿਸ਼ਤੇਦਾਰਾਂ 'ਚ।
ਜੀ। ਜੀ, ਤੇ ਜੇ ਗੱਲ ਕਰੀਏ ਅਟਾਰੀ ਬਾਰਡਰ ਤੇ ਕਿਹੋ ਜਿਹਾ ਮਾਹੌਲ ਸੀ ਜਦੋਂ ਕਿ ਵਤਨ ਵਾਪਸੀ ਕੀਤੀ ਜਾ ਰਹੀ ਸੀ, ਕਿਉਂਕਿ ਕਈ ਖਬਰਾਂ ਸਾਹਮਣੇ ਆ ਰਹੀਆਂ ਕਿ ਕਈ ਮਾਂ ਪੁੱਤ ਵੱਖ ਹੋ ਗਏ ਜਾਂ ਬੱਚੇ ਜਿਹੜੇ ਕਿ ਮਾਂ ਤੋਂ ਅੱਡ ਕਰ ਦਿੱਤੇ ਗਏ, ਤਾਂ ਉਸ ਸਮੇਂ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਸੀ?
ਬਿਲਕੁਲ ਜੀ ਬਿਲਕੁਲ, ਉਹਦੇ ਵਿੱਚ ਇਸ ਤਰ੍ਹਾਂ ਵਾ ਵੀ ਜਿੰਦਾ ਜਿਹਦੀ ਆਪਣਾ ਔਰਤ ਦਾ ਇੰਡੀਆ ਦੇ ਵਿੱਚ ਵਿਆਹ ਹੋਇਆ ਤੇ ਉਹਦੇ ਬੱਚੇ ਆ, ਉਹਦਾ ਪਾਸਪੋਰਟ ਜਿਹੜਾ ਵਾ ਉਹ ਇੰਡੀਅਨ ਨਹੀਂ ਬਣਿਆ ਅਜੇ, ਜਾਂ ਇਸੇ ਤਰ੍ਹਾਂ ਪਰਲੇ ਪਾਕਿਸਤਾਨ ਵਾਲੇ ਪਾਸੇ ਇੰਡੀਅਨ ਔਰਤ ਆ ਜਾਂ ਇੰਡੀਅਨ ਮਰਦ ਆ, ਪਾਕਿਸਤਾਨ ਵਾਲੇ ਪਾਸੇ ਵਿਆਹਿਆ ਗਿਆ ਵਾ ਤੇ ਉਹਦਾ ਪਾਕਿਸਤਾਨੀ ਪਾਸਪੋਰਟ ਨਹੀਂ ਬਣਿਆ ਤੇ ਉਹਨਾਂ ਦੇ ਬੱਚੇ ਆ।
ਜੀ ਜੀ। ਜੀ।
ਇੱਥੇ ਬਿਲਕੁਲ ਕਲੀਅਰ ਦੱਸਣਾ ਚਾਹੁੰਦੇ ਆ ਕਿ ਇੰਡੀਆ ਇਮੀਗ੍ਰੇਸ਼ਨ ਦੇ ਵੱਲੋਂ ਜਿਹੜਾ ਵਾ ਸਿਰਫ ਤੇ ਸਿਰਫ ਇੰਡੀਅਨ ਪਾਸਪੋਰਟ ਦੇ ਲੋਕਾਂ ਨੂੰ ਹੀ ਪਾਕਿਸਤਾਨ ਵਾਲੇ ਪਾਸਿਓਂ ਰਿਸੀਵ ਕੀਤਾ ਗਿਆ ਵਾ, ਔਰ ਇਧਰੋਂ ਵੀ ਜਿਹੜਾ ਵਾ ਇੰਡੀਆ ਤੋਂ ਪਾਕਿਸਤਾਨ ਜਾਣ ਲਈ ਸਿਰਫ ਤੇ ਸਿਰਫ ਪਾਕਿਸਤਾਨੀ ਪਾਸਪੋਰਟ ਨੂੰ ਹੋਲਡਰ ਨੂੰ ਹੀ ਜਾਣ ਦੀ ਇਜਾਜ਼ਤ ਦਿੱਤੀ ਗਈ ਆ।
ਜੀ। ਜੀ।
ਉਸ ਦੇ ਨਾਲ ਭਾਵੇਂ ਉਹਦਾ ਬੱਚਾ ਵਾ, ਭਾਵੇਂ ਕੋਈ ਬਜ਼ੁਰਗ ਆ, ਭਾਵੇਂ ਕੁਛ ਵੀ ਆ, ਜਿਹਦੇ ਕੋਲ ਭਾਵੇਂ ਇੰਡੀਅਨ ਪਾਸਪੋਰਟ ਆ ਤੇ ਉਹ ਜਾਣਾ ਚਾਹੁੰਦਾ ਵਾ, ਜਾਂ ਇਸੇ ਤਰ੍ਹਾਂ ਪਾਕਿਸਤਾਨ ਵਾਲੇ ਪਾਕਿਸਤਾਨ ਦੀ ਵਾਹਗਾ ਸਰਹੱਦ ਤੇ ਆ ਵੀ ਉਹਨਾਂ ਕੋਲ ਪਾਕਿਸਤਾਨੀ ਇੰਡੀਅਨ ਪਾਸਪੋਰਟ ਆ ਤੇ ਪਾਕਿਸਤਾਨੀ ਹੈਗੇ ਉਹਨਾਂ ਦੇ ਪਰਿਵਾਰਕ ਆ, ਇਸੇ ਤਰ੍ਹਾਂ ਦੋਵੇਂ ਪਾਸੇ ਉਹਨਾਂ ਨੇ ਸਿਰਫ ਆਪੋ ਆਪਣੇ ਦੇਸ਼ਾਂ ਦੇ ਹੀ ਪਾਸਪੋਰਟ ਜਿਹੜੇ ਆ ਨਾਗਰਿਕ ਜਿਹੜੇ ਆ ਉਹ ਰਿਸੀਵ ਕੀਤੇ ਆ।
ਜੀ, ਧੰਨਵਾਦ ਰੂਬੀ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਜੀ ਭੈਣ ਜੀ, ਜੀ ਧੰਨਵਾਦ ਜੀ, ਧੰਨਵਾਦ।
ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਅਟਾਰੀ ਬਾਰਡਰ ਦੀ, ਜਿੱਥੇ ਕਿ ਜਿਹੜੇ ਨਾਗਰਿਕ ਨੇ, ਜਿਸ ਦੇਸ਼ ਦੇ ਨਾਗਰਿਕ ਨੇ, ਉਹਨਾਂ ਦੀ ਵਤਨ ਵਾਪਸੀ ਹੋ ਰਹੀ ਹੈ। ਤਾਂ ਮਾਹੌਲ ਉੱਥੇ ਕਾਫੀ ਜ਼ਿਆਦਾ ਉਸ ਸਮੇਂ ਗਮਗੀਨ ਕਹਿ ਸਕਦੇ ਹਾਂ ਕਿ ਬਣ ਚੁੱਕਿਆ ਸੀ, ਕਿਉਂਕਿ ਜਦੋਂ ਆਪਣਿਆਂ ਤੋਂ ਜਦੋਂ ਵਿਛੋੜਾ ਪੈਂਦਾ ਹੈ ਤਾਂ ਹਰ ਇੱਕ ਦੀ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਨਿਕਲ ਆਉਂਦੇ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।